ਇਸ ਵੇਲੇ ਦੀ ਵੱਡੀ ਖਬਰ ਫਗਵਾੜਾ ਦੇ ਨਜ਼ਦੀਕੀ ਪਿੰਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਗੋਲੀ ਲੱਗਣ ਦੇ ਨਾਲ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇਲਾਜ ਦੇ ਲਈ ਫਗਵਾੜਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਜਿੱਥੇ ਨੌਜਵਾਨ ਦੀ ਪਛਾਣ ਰਵੀ ਪੁੱਤਰ ਹੰਸ ਰਾਜ ਵਜੋਂ ਹੋਈ ਹੈ, ਜਿਸ ਦੀ ਉਮਰ 25 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਪਿੰਡ ਜਗਪਾਲਪੁਰ ਦਾ ਵਾਸੀ ਹੈ ਤੇ ਸੂਚਨਾ ਮਿਲਦਿਆਂ ਸਾਰ ਹੀ ਐਸਪੀ ਫਗਵਾੜਾ ਰੁਪਿੰਦਰ ਕੌਰ ਪੱਟੀ, ਐਸਐਚਓ ਥਾਣਾ ਸਿਟੀ ਜਤਿੰਦਰ ਕੁਮਾਰ ਤੇ ਇਸ ਦੇ ਨਾਲ ਹੀ ਸੀਆਈਏ ਇੰਚਾਰਜ ਬਿਸਮਨ ਸਿੰਘ ਸ਼ਾਹੀ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਰਵੀ, ਜਿਸ ਦੀ ਪਿੰਡ ਜਗਪਾਲਪੁਰ ਵਿਖੇ ਟਰੈਕਟਰ ਵਰਕਸ਼ਾਪ ਹੈ, ਆਪਣੇ ਇੱਕ ਦੋਸਤ ਦੇ ਨਾਲ ਪਿੰਡ ਉੱਚਾ ਵਿਖੇ ਇੱਕ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਿਹਾ ਸੀ, ਤਾਂ ਪਿੰਡ ਦੁੱਗਾ ਬਈ ਦੇ ਕੋਲ ਜਦੋਂ ਰੁਕੇ ਵਾਸ਼ਰੂਮ ਕਰਨ ਦੇ ਲਈ ਜਾਂਦੇ ਨੇ, ਤਾਂ ਉਸੇ ਦੌਰਾਨ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਉਹਨਾਂ ਤੇ ਗੋਲੀ ਚਲਾ ਦਿੱਤੀ ਗਈ ਹੈ, ਜੋ ਕਿ ਉਸ ਦੀ ਖੱਬੀ ਲੱਤ ਦੇ ਵਿੱਚ ਲੱਗੀ ਹੈ ਤੇ ਉਕਤ ਨੌਜਵਾਨ ਮੌਕੇ ਤੋਂ ਫਰਾਰ ਹੋ ਗਏ ਨੇ। ਪੁਲਿਸ ਦੇ ਵੱਲੋਂ ਮਾਮਲੇ ਸੰਬੰਧੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪੀੜਤ ਨੌਜਵਾਨ ਨੂੰ ਜ਼ਖਮੀ ਹਾਲਤ ਦੇ ਵਿੱਚ ਫਗਵਾੜਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਨੌਜਵਾਨ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ ਤੇ ਇਸ ਸਾਰੀ ਘਟਨਾ ਨੂੰ ਲੈ ਕੇ ਹੋਰ ਜਾਣਕਾਰੀ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਤੇ ਸਿਵਲ ਹਸਪਤਾਲ ਦੇ ਵਿੱਚ ਐਮਰਜੈਂਸੀ ਡਿਊਟੀ ਤੇ ਤੈਨਾਤ ਡਾਕਟਰ ਦੇ ਵੱਲੋਂ ਦਿੱਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਆਖਰ ਉਹਨਾਂ ਦਾ ਕੀ ਕਹਿਣਾ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਕੀ ਮਾਮਲਾ ਕੀ ਹੈ ਜਿਹੜਾ? ਹਾਂਜੀ।
ਇੱਥੇ ਜਿਹੜਾ ਵਿਕਟਿਮ ਹੈ, ਇਹਦਾ ਨਾਮ ਰਵੀ ਹੈ। ਇਹਦੇ ਨਾਲ ਇਹਦਾ ਦੋਸਤ ਸੀਗਾ ਪ੍ਰਭਜੋਤ, ਜਗਪਾਲਪੁਰ ਦੇ ਰਹਿਣ ਵਾਲੇ ਨੇ। ਇਹ ਉੱਚਾ ਪਿੰਡ ਜਾ ਰਹੇ ਸੀਗੇ ਔਰ ਔਨ the ਵੇ ਉੱਚਾ ਪਿੰਡ ਔਰ ਦੁੱਗਾ ਦੇ ਵਿੱਚ ਕਿਤੇ, ਕਹਿੰਦਾ ਸੀ ਹਜੇ ਅਸੀਂ ਜਿਹੜਾ ਸਪੌਟ ਹੈ ਉਹ ਵੈਰੀਫਾਈ ਕਰਨਾ ਹੈ। ਇਹ ਕਹਿੰਦਾ ਜੀ ਕਿ ਅਸੀਂ ਬਾਈਕ ਤੇ ਸੀਗੇ ਔਰ ਦੋ ਲੜਕੇ ਆਏ ਔਰ ਉਹਨਾਂ ਨੇ ਗੋਲੀ ਚਲਾਈ, ਇਹਦੇ ਪੱਟ 'ਚ ਲੱਗੀ ਹੈ। ਲੜਕਾ ਸਟੇਬਲ ਹੈ, ਪਰ ਅਸੀਂ ਆਪਣੀ ਟੀਮਸ ਡਿਪਿਊਟ ਕਰ ਦਿੱਤੀਆਂ ਨੇ, ਮੌਕਾ ਦੇਖਣ ਜਾ ਰਹੀਆਂ ਨੇ ਔਰ ਜਲਦ ਅਸੀਂ ਇਹਦੇ ਤੇ ਤੁਹਾਨੂੰ ਦੱਸਦੇ ਹਾਂ ਕਿ what is our
ma'am, ਨੌਜਵਾਨ ਨੇ ਦੱਸਿਆ ਵੀ ਕਿੰਨੀਆਂ ਗੋਲੀਆਂ ਲੱਗੀਆਂ ਉਹਦੇ?
ਇੱਕ ਲੱਗੀ ਹੈ ਜੀ, ਹੀ ਸਟੇਬਲ, ਪਰ ਫਿਰ ਵੀ ਇਹਨੂੰ ਜਲੰਧਰ ਰੈਫਰ ਕਰ ਰਹੇ ਨੇ। ਬੋਲ ਰਿਹਾ ਹੈਗਾ, ਦੱਸ ਰਿਹਾ ਹੈਗਾ, ਪਰ ਕੋਈ ਵਜ੍ਹਾ ਰੰਜਿਸ਼ ਜਾਂ ਕੋਈ ਲੁੱਟ ਖੋਹ ਨਹੀਂ ਰਿਪੋਰਟ ਹੋਈ ਹੈ, ਨਾ ਹੀ ਇਹਨਾਂ ਨੂੰ ਕੁਛ ਕੋਈ ਗਾਲ ਕੱਢੀ ਜਾਂ ਕੁਛ ਇਹਨੂੰ ਉਹਦੇ ਨਾਲ ਕੋਈ ਹੱਥੋਂ ਪਾਈ ਹੋਏ ਹੈ, ਪਰ ਫਿਰ ਵੀ ਅਸੀਂ ਆਪਣੀ ਟੀਮਸ ਡਿਪਿਊਟ ਕਰ ਰਹੇ ਹਾਂ। ਇਮੀਡੀਏਟਲੀ we will verify ਤੇ।
ਤੇ ਮੈਮ, ਇਹਨਾਂ ਨੇ ਦੱਸਿਆ ਵੀ ਕਿੰਨੇ ਲੋਕ ਸੀ? ਜਿਹੜੇ ਆਏ?
ਦੋ ਜਾਣੇ ਜੀ। ਉਹ ਵੀ ਬਾਈਕ ਤੇ ਸੀ, ਇਹ ਵੀ ਦੋ ਜਾਣੇ ਸੀ, ਬਾਈਕ ਤੇ ਸੀ।
ਦੋ ਜਣੇ ਕਾਹਤੇ ਸੀ?
ਇਹ ਰਸਤੇ 'ਚ ਜੋ ਦੱਸ ਰਿਹਾ ਹੈ ਕਿ ਵਾਸ਼ਰੂਮ ਲਈ ਰੁਕਿਆ ਔਰ ਪਿੱਛੋਂ ਦੋ ਜਣੇ ਆਏ ਹੈ ਔਰ ਇਹਦੇ ਪੱਟ ਤੇ ਗੋਲੀ ਮਾਰੀ ਹੈ।
ਤੇ ਮੌਕੇ ਤੇ ਪਤਾ ਚੱਲੇ?
ਕੁਛ ਮੂੰਹ ਵਗੈਰਾ ਬੰਨੇ ਹੋਏ ਸੀਗੇ ਜਾਂ ਕਿੱਦਾਂ?
ਹਾਂਜੀ।
ਕੁਛ ਮੂੰਹ ਵਗੈਰਾ ਬੰਨੇ ਹੋਏ ਸੀ ਜਾਂ ਵੈਸੇ ਸੀ?
ਹਜੇ ਤੱਕ ਇਹ ਕੋਈ ਆਇਡੈਂਟੀਟੀ ਬਹੁਤਾ ਦੱਸ ਨਹੀਂ ਰਿਹਾ ਹੈਗਾ, ਪਰ ਇਹ ਸ਼ਾਇਦ ਕਹਿ ਰਿਹਾ ਕਿ ਜਿੰਨਾ ਕੁ ਮੈਨੂੰ ਪਤਾ ਲੱਗਿਆ ਸ਼ਾਇਦ ਮੂੰਹ ਬੰਨੇ ਹੋਏ ਸੀਗੇ, ਪਰ ਅਸੀਂ ਅਗੇਨ ਉਹੀ ਗੱਲ ਹੈ, ਵੀ ਆਰ ਡਿਪਿਊਟਿੰਗ ਟੀਮਸ ਤੇ ਇਹਦੇ ਤੇ ਅਸੀਂ ਕਾਰਵਾਈ ਕਰਦੇ।
ਪਤਾ ਲੱਗਾ ਮੈਡਮ, ਕਿੰਨੀਆਂ ਗੋਲੀਆਂ ਚੱਲੀਆਂ ਮੌਕੇ ਤੇ ਕੋਈ?
ਹਜੇ ਇਹਦੇ ਹਿਸਾਬ ਨਾਲ ਇੱਕ ਹੀ ਹੈ ਜੀ, ਹਜੇ ਜਸਟ ਆਈ ਹੈ ਤੋ ਵੀ ਮੂਵਡ ਆਵਰ ਟੀਮਸ।
ਮਾਮਲਾ ਜੀ ਹੈ ਜਿਹੜਾ ਇੱਕ ਗੋਲੀ।
ਮੈਂ ਡਾਕਟਰ ਦਰਸ਼ਨ, ਅੱਜ ਮੈਡੀਕਲ ਅਫਸਰ ਤੈਨਾਤ ਹਾਂ ਐਮਰਜੈਂਸੀ ਵਿੱਚ। ਸਾਡੇ ਕੋਲ ਇੱਕ ਕਰੀਬ 7:50 ਵਜੇ ਸ਼ਾਮ ਦੇ ਟਾਈਮ ਤੇ ਰਵੀ ਨਾਮ ਦਾ ਪੇਸ਼ੈਂਟ ਆਇਆ, ਸਨ ਆਫ ਹੰਸਰਾਜ, ਜੋ ਕਿ ਜਗਪਾਲਪੁਰ ਰਹਿਣ ਵਾਲਾ ਹੈ। ਉਹ ਸਾਡੇ ਕੋਲ as history of gun shot wound ਦੇ ਨਾਲ ਪ੍ਰੈਜ਼ੈਂਟ ਕੀਤਾ। ਉਹਦੇ ਥਾਈ ਤੇ ਗਨ ਸ਼ਾਟ ਇੰਜਰੀ ਹੈਗੀ ਹੈ ਤੇ ਪੇਸ਼ੈਂਟ ਇਸ ਵੇਲੇ ਸਟੇਬਲ ਹੈ, ਪਰ ਆਪਾਂ ਉਹਦਾ ਫਰਦਰ ਟ੍ਰੀਟਮੈਂਟ ਲਈ ਆਪਾਂ ਅੱਗੇ ਭੇਜ ਦਾਂਗੇ ਮੁੱਢਲਾ ਟ੍ਰੀਟਮੈਂਟ ਲਈ।
ਸਰ, ਕੁਛ ਪਤਾ ਚੱਲਾ ਕੋਈ ਨਾਮ ਵਗੈਰਾ ਕਿਹਨਾਂ ਨੇ ਕੋਈ ਹਮਲਾ ਕੀਤਾ ਜਾਂ ਇਹਨਾਂ ਤੋਂ?
ਨਹੀਂ, ਫਿਲਹਾਲ ਤਾਂ ਕੋਈ ਇਨਫੋਰਮੇਸ਼ਨ ਨਹੀਂ ਪਤਾ ਲੱਗੀ ਮੈਨੂੰ।
ਇਹ ਕਿੰਨੇ ਕੁ ਵਜੇ ਆਇਆ ਆਪਣੇ ਕੋਲ?
7:50 ਤੇ ਅੱਜ ਸ਼ਾਮ ਨੂੰ ਕਰੀਬ।
ਗੁੱਡ ਨੇਮ ਕੀ ਹੈ ਸਰ?
Ravi son of Hansraj.
ਤੁਹਾਡਾ ਨਾਮ ਕੀ ਹੈ ਸਰ?
Doctor Darshan.